ਲਓ ਬਾਈ ਦੋਸਤੋ, ਜਗਰਾਉਂ ਘੋੜਾ ਮੰਡੀ ਤੇ ਬਾਈ ਬਲਰਾਜ ਸਿੰਘ ਜੀ ਤੇ ਸ਼ੇਰਾ ਸਿੰਘ ਜੀ ਸਰਪੰਚ, ਇਹਨਾਂ ਦੇ ਪਿਤਾ, ਲਾਈ ਬੈਠਿਆ ਰੌਣਕਾਂ। ਬਾਬਾ ਜੀਤਾ ਸਟੱਡ ਫਾਰਮ ਦੇ ਜਿੰਨੇ ਵੀ ਜਾਨਵਰ ਆ ਗਏ, ਉਹ ਤੁਹਾਨੂੰ ਇਸ ਜਗ੍ਹਾ ਤੇ ਖੜੇ ਹੋਏ ਮਿਲਣਗੇ। ਕੋਈ ਵੀ ਜਾਨਵਰ ਖਰੀਦਣਾ ਹੋਵੇ ਤਾਂ ਇਹਨਾਂ ਭਰਾਵਾਂ ਕੋਲੇ ਜ਼ਰੂਰ ਮਾਰਿਓ ਗੇੜਾ। ਹੋਰ ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਲਾਈ ਬੈਠਿਆ ਰੌਣਕਾਂ ਹੈ?
ਹਾਂਜੀ, ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦਾ ਵਧੀਆ ਜੀ।
ਹਾਂ, ਤੇ ਪਹਿਲਾਂ ਆਪਾਂ ਇਧਰੋਂ ਗੱਲ ਸ਼ੁਰੂ ਕਰ ਲਈਏ। ਇਹ ਆ ਗਿਆ ਘੋੜਾ, ਆ ਗਿਆ ਚਾਰ ਕੁ ਸਾਲ ਦਾ।
ਹਾਂਜੀ ਹਾਂਜੀ, ਇਹ ਵਛੇਰਾ ਜੀ ਚਾਰ ਸਾਲ ਦਾ,
ਠੀਕ ਆ, ਕੈਮਰਾਮੈਨ ਮਾਰਦੀ ਕੈਮਰਾ ਜਾ ਕਰਾਂ। ਇਹ ਕਿਹੜੇ ਦਾ ਜੀ?
ਅਰਜਨ ਦਾ ਜੀ।
ਅਰਜਨ ਦਾ।
ਹਾਂਜੀ,
ਠੀਕ ਆ, ਤੇ ਇਹ ਵੀ ਸੇਲ ਤੇ ਆ ਜੀ?
ਚੰਗੇ ਪੈਸੇ ਮਿਲੇ ਦੇ ਦਾਂਗੇ ਜੀ।
ਠੀਕ ਆ, ਠੀਕ ਆ। ਬਾਕੀ ਇਹਦੇ ਬੱਚੇ ਬੁੱਚੇ ਆ ਗਏ ਹੋਣਗੇ?
ਇਹਦਾ ਰਿਜ਼ਲਟ ਆ ਗਿਆ ਜੀ। ਘੋੜੀ ਬਾਕੀ ਮੇਟ ਜ਼ਿਆਦਾ ਆਪਣੇ ਕੋਲ ਹੋਈ ਹੈ, ਪਹਿਲਾਂ ਥੋੜੀਆਂ ਤੇ ਛੱਡਿਆ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਅੱਜ ਮੰਡੀ ਤੇ ਕਿੰਨੇ ਕੁ ਲਗਭਗ ਜਾਨਵਰ ਹੋਣਗੇ ਆਪਣੇ ਕੋਲੇ?
ਅੱਜ ਵੀਰੇ ਗਿਣੇ ਤਾਂ ਹੈ ਨਹੀਂ, ਤਕਰੀਬਨ ਤੀਹ ਦੇ ਆਸ-ਪਾਸ ਹੋਣਗੇ ਜੀ।
ਹੂੰ, ਹਾਂ, ਠੀਕ ਆ, ਠੀਕ ਆ।
ਪੰਦਰਾਂ ਵੀਹ ਜਾਨਵਰ ਪਿੰਡ ਵੀ ਖੜੇ ਆ ਵੇਚਣ ਵਾਲੇ।
ਪਿੰਡ ਤਾਂ ਹੁੰਦੇ ਹੀ ਆ ਇੰਨੇ ਤਾਂ ਆਪਣੇ ਕੋਲੇ ਖੜੇ ਹਨਾ।
ਹਾਂ, ਪਿੰਡ ਪਿੰਡ ਦਾ ਹੈਗੇ ਪੰਦਰਾਂ ਵੀਹ ਹੋਰ ਵੀ ਖੜੇ ਮੰਨ ਲਓ।
ਹਾਂ, ਤੇ ਆ ਇਹਦੇ ਬਾਰੇ ਡਿਟੇਲ ਦੇ ਕਾ ਬਾਈ।
ਹੁਣ ਸਾਰੇ ਆਪਣੇ ਕੋਲ ਚਾਲੀ ਪੰਜਾਹ ਸਾਰੇ ਬੰਦੇ। ਆਹ ਵਛੇਰਾ ਜੀ ਅਲਵੰਤ ਰਾਜ ਘੋੜੇ ਦਾ ਵੈਕਟਰ ਦਾ ਪੋਤਾ, ਨੌ ਕੁ ਮਹੀਨੇ ਉਮਰ ਆ ਜੀ।
ਅੱਛਾ ਅੱਛਾ, ਤੇ ਕੀ ਮੁੱਲ ਵਾੜੀ ਚ ਆ ਗਿਆ ਇਹ?
ਇਹਦਾ ਡੇਢ ਕੁ ਲੱਖ ਰੁਪਏ ਕਰ ਦਾਂਗੇ।
ਡੇਢ ਕੁ, ਠੀਕ ਆ। ਤੇ ਅੱਗੇ ਆ ਕਾਲੀ ਚੰਬੀ ਆ ਗਈ,
ਇਹ ਕਾਲੀ ਹਾਂਜੀ ਘੋੜੀ ਆ, ਅਰਜਨ ਵਾਲੇ ਬੱਚੇ ਤੋਂ ਮਿਲਾਈ ਹੋਈ ਆ ਜੀ।
ਅਰਜਨ ਵਾਲੇ ਬੱਚੇ ਤੋਂ ਮਿਲਾਤੀ ਉਹ ਤੋਂ ਹੈ।
ਹਾਂਜੀ ਹਾਂਜੀ, ਇਹਨੂੰ ਪਰਸੋਂ ਹੀ ਜੰਪ ਦਿੱਤਾ ਜੀ, ਫੋਟੋ ਵੀਡੀਓ ਮਿਲ ਜੂ।
ਕਿੰਨੇ ਕੁ ਦਿਨ ਹੋ ਗਏ ਮੇਟ ਹੋਈ ਨੂੰ? ਪਰਸੋਂ ਜੰਪ ਦਿੱਤਾ। ਠੀਕ ਆ, ਤੇ ਸਵਾਰੀ ਸੂਰੀ ਵਧੀਆ ਕਰਾਉਂਦੀ ਹੈ?
ਸਵਾਰੀ ਦੀ ਪਾਸ ਆ ਜੀ,
ਠੀਕ ਆ, ਠੀਕ। ਲਓ ਦੋਸਤੋ, ਤੱਕ ਲਓ, ਚੰਗੀ ਹੈਗੀ ਇਹ ਵੀ। ਤੇ ਬਾਲ ਭੌਰੀਆਂ ਦੇ ਤਾਂ ਜਾਨਵਰ ਮਿੱਤਰੋ ਇਹਨਾਂ ਕੋਲੇ ਸਾਰੇ ਸਾਫ਼ ਹੀ ਹੁੰਦੇ ਹੈਗੇ, ਇਹ ਤੁਹਾਨੂੰ ਮੈਂ ਦੱਸ ਦਿਆਂ।
ਜਾਨ ਸਾਹਿਬ।
ਤੇ ਇਹਦਾ ਬਈ ਡਿਮਾਂਡ?
ਆਹ ਵੀਰੇ ਲੱਖੋਂ ਥੱਲੇ ਦੇ ਦਾਂਗੇ ਥੋੜੀ ਬਹੁਤੀ, ਰੇਟ ਜੋ ਮਰਜ਼ੀ ਕਰੇ।
ਲੱਖੋਂ ਥੱਲੇ। ਲਓ ਮਿੱਤਰੋ, ਨਵੇਂ ਬੰਦੇ
ਰੇਟ ਆਪਾਂ ਪ੍ਰੋਪਰ ਤਾਂ ਨਹੀਂ ਦੱਸਦੇ ਵੀਰੇ, ਮੰਨ ਲਓ ਅੱਜ ਕਈ ਵਾਰ ਮੰਡੀ ਨਹੀਂ ਸੇਲ ਹੁੰਦੀ, ਹਾਂ ਕੱਲ ਨੂੰ ਘਰੇ ਜਾਂਦੇ ਨੂੰ ਖਰਚਾ ਪੈ ਜਾਣਾ, ਐ ਨਹੀਂ ਪਤਾ ਮਹੀਨੇ ਨੂੰ ਸੇਲ ਨੂੰ ਗੱਭਣ ਹੋਈ ਤੇ ਹੋਰ ਰੇਟ ਹੋ ਜਾਂਦਾ, ਫਿਰ ਅਗਲਾ ਕਹਿ ਦਿੰਦਾ ਬਾਈ ਵੀਡੀਓ 'ਚ ਆਹ ਰੇਟ ਦੀ ਆ, ਖਰਚਾ ਵੀ ਪਈ ਜਾਣਾ ਦਿਨੋਂ ਦਿਨ ਹਨਾ।
ਅੱਜ ਹੋਰ ਆ, ਹਾਂ, ਫਿਰ ਘਰੇ ਜਾ ਵੜੇ, ਹਾਂ, ਫਿਰ ਉਹ ਜਾ ਹੋ ਜਾਂਦਾ। ਹਾਂ ਵੀ ਸਹੀ ਆ, ਸਹੀ ਆ। ਠੀਕ ਆ, ਠੀਕ ਆ, ਠੀਕ। ਲਓ ਮਿੱਤਰੋ, ਆ ਜਾਓ ਅੱਗੇ, ਜਾਨਵਰ ਦੇਖੀ ਚੱਲੋ। ਆ ਵੀ ਜਾਨਵਰ ਆ, ਸਾਰੇ ਸੇਲ ਤੇ ਹੀ ਆ ਜਿੰਨੇ ਖੜੇ ਹੈਗੇ। ਤੇ ਆ ਜਾ ਬਾਈ ਅੱਗੇ।
ਆਹ ਵਛੇਰੀਆਂ ਜੀ ਤਿੰਨੇ, ਜਿਹੜੀ ਪਹਿਲੀ ਮੱਝੂ ਕੇ ਲੈਣ ਵਾਲੀ ਉਹ ਵੀ ਲੱਖੋਂ ਥੱਲੇ ਦੇ ਦਾਂਗੇ।
ਤਿੰਨੇ ਹੀ? ਅੱਛਾ,
ਆਹ ਦੋਨੇ ਚੰਗੀਆਂ ਬੱਚੀਆਂ, ਹਾਈਟ ਸੋਹਣੀ ਕਰਨ ਵਾਲੀਆਂ ਜੀ।
ਹਾਈਟ ਠੀਕ ਹੈ।
ਆਹ ਨੀਲੀਆਂ ਚੰਬੀਆਂ,
ਇਹ ਕਿੰਨੇ ਮਹੀਨਿਆਂ ਚ ਆ ਗਈ ਹੋਊ ਆਹ?
ਆਹ ਸੱਤ ਅੱਠ ਮਹੀਨੇ ਦੀਆਂ ਦੋਨੇ।
ਠੀਕ ਆ, ਠੀਕ ਆ। ਤੇ ਅੱਗੇ ਆ ਜਾ ਬਾਈ, ਇਹਦੇ ਬਾਰੇ ਦੱਸ ਕੇ ਨਾ।
ਆਹ ਜੈਡ ਬਲੈਕ ਵਛੇਰੀ ਆ ਵੀਰੇ, ਦੋ ਦੰਦ ਹੋਣ ਲੱਗੀ ਆ ਜੀ, ਢਾਈ ਸਾਲ ਦੇ ਆਸ-ਪਾਸ ਆ।
ਦੋ ਦੰਦ ਲੱਗ ਗਈ। ਕਿਹੜੇ ਦੀ ਇਹ ਭਲਾ?
ਆਹ ਅਲੀ ਕਰਲਗੜ ਲਾਈਨ ਚੋਂ ਆ ਜੀ।
ਠੀਕ ਆ, ਠੀਕ ਆ। ਇਹ ਫਿਰ ਕਿੰਨੇ ਦੀ ਛੱਡ ਦੇਗਾ ਭਰਾ?
ਆਹ ਕਰ ਲਾਂਗੇ ਟਾਈਮ ਤੇ ਜੀ, ਮੌਕੇ ਤੇ ਹੋਈ, ਪਰ ਆਪਣਾ ਰੇਟ ਮਾਰਕੀਟ ਨਾਲ ਸਸਤਾ ਮਿਲੂ ਐਵੇਂ ਜੇ ਆਪਣਾ ਸਸਤਾ ਮਿਲੂ।
ਮੌਕੇ ਤੇ ਹੋ ਜੂ। ਠੀਕ ਆ। ਹਾਂ, ਮਾਰਕੀਟ ਨਾਲੋਂ ਤਾਂ ਯਾਰ ਬਹੁਤ ਫਰਕ ਹੁੰਦਾਗਾ। ਤੇ ਕੋਈ ਵੀ ਨਵਾਂ ਬੰਦਾਗਾ, ਜ਼ਰੂਰ ਭਰਾ ਨਾ ਕਰਿਓ ਸੰਪਰਕ। ਕੋਈ ਨਾ ਸੁਣ ਲੈ ਜੇ ਸੁਣਨਾ ਤਾਂ ਇੱਕ ਦੋ ਮਿੰਟ ਹੁਣ ਤੇ, ਕਿਉਂਕਿ ਮਿੱਤਰੋ ਇਹਨਾਂ ਕੋਲੇ ਹਰ ਇੱਕ ਤਰ੍ਹਾਂ ਦਾ ਜਾਨਵਰ ਹੁੰਦਾਗਾ, ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ।
ਹੈਲੋ, ਬਹੁਤ ਵਧੀਆ, ਤੁਸੀਂ ਸੁਣਾਓ ਜੀ। ਮੰਡੀ 'ਚ ਆਪਾਂ ਜਦੋਂ ਤੁਸੀਂ ਐਂਟਰ ਹੋਵੋਗੇ
ਜਿਹੋ ਜਿਹਾ ਗਾਹਕ ਹੁੰਦਾ ਉਹ ਜਿਹਾ ਹੀ ਜਾਨਵਰ ਮਿਲ ਜਾਂਦਾ।
ਸਿੱਡਾਂ 'ਚ, ਜਦੋਂ ਐਂਟਰ ਹੋਗੇ ਨਾ ਤੁਸੀਂ ਸੱਜੇ ਹੱਥ ਮੁੜ ਪੈਣਾ, ਦੋ ਨੰਬਰ ਵਾਲੀ ਲਾਈਨ 'ਚ, ਤਿੰਨ ਨੰਬਰ ਵਾਲਾ ਸਾਈਡ ਆਪਣੀ ਮੂਹਰੇ ਜੀਪ ਖੜੀ ਆ, ਜੀਪ ਮਾਰ ਟਰਾਲੀ ਖੜੀ।
ਇੱਧਰ ਦਿਖਾ ਕੇ ਨਾ ਸੇਵਾਦਾਰ ਦਿਖਾ, ਘੋੜੀਆਂ ਦੇ ਅਸਲੀ ਸੇਵਾਦਾਰ ਜਿਹੜੇ ਇਹ ਆ ਬੰਦੇ। ਇਹਨਾਂ ਦੀ ਸਾਂਭ ਸੰਭਾਈ ਨੂੰ ਵੀ ਲਾਈਕ ਜ਼ਰੂਰ ਕਰੋ। ਦੇਖ, ਤੇ ਅੱਗੇ ਬਾਈ ਇਹ ਵਛੇਰੀ ਬਾਰੇ ਦੱਸ।
ਆ ਵੀਰੇ ਪ੍ਰਿੰਸ ਡੂਡਾਂ ਵਾਲੇ ਦੀ ਪੋਤੀ ਆ, ਇਹ ਵੀ ਲੱਖੋਂ ਥੱਲੇ ਦੇ ਦਾਂਗੇ।
ਅੱਛਾ ਜੀ, ਇਹ ਵੀ ਲੱਖੋਂ ਥੱਲੇ।
ਹਾਂਜੀ, ਹਜ਼ਾਰਾਂ 'ਚ ਇਹਦਾ ਮੁੱਲ।
ਠੀਕ ਹੈ, ਤੇ ਅੱਗੇ ਆ ਜਾ।
ਆਹ ਨੁਕਰਾ ਵਛੇਰਾ ਜੀ ਸੂਰਮੇ ਘੋੜੇ ਦਾ, ਹਜੇ ਚੌਕੜੀ ਆ, ਸਾਢੇ ਪੰਜ ਮਹੀਨੇ ਉਮਰ ਹੋਈ ਆ ਇਹਦੀ।
ਅੱਛਾ, ਠੀਕ ਹੈ,
ਤੇ ਮਾਂ ਇਹਦੀ ਰੌਲੀ ਵਾਲੇ ਅਰਜਨ ਦੀ ਆ ਨੁਕਰੀ, ਮਾਂ ਦੇ ਨਾਲ ਫਿਰਦੀ ਦੀਆਂ ਸਾਰੀਆਂ ਫੋਟੋਆਂ ਮਿਲਣਗੀਆਂ, ਸਾਰੇ ਪ੍ਰੂਫ ਗਾਰੰਟੀ ਨਾਲ, ਡੀਐਨਏ ਦੀ ਗਾਰੰਟੀ ਨਾਲ ਦਵਾਂਗੇ ਬੱਚਾ।
ਪ੍ਰੂਫ ਜਾਣੀ ਕਿ ਸਾਰੇ ਆ। ਹਾਂ, ਬਾਕੀ ਜਿਹੜੀ ਚੀਜ਼ ਨਹੀਂ ਤੁਹਾਡੀ ਬਾਈ, ਇਹ ਬੰਦਿਆਂ ਦੀ ਨਾ ਇੰਨੀ ਕੁ ਜ਼ਿੰਮੇਵਾਰੀ ਤਾਂ ਮੈਂ ਲੈਣਾ, ਜਿਹੜੀ ਚੀਜ਼ ਦਾ ਇਹਨਾਂ ਨੂੰ ਹੁੰਦਾ ਉਹਦੀ ਜ਼ਿੰਮੇਵਾਰੀ ਇਹ ਦਿੰਦੇ ਹੈਗੇ, ਜਿਹੜੀ ਚੀਜ਼ ਦਾ ਨਹੀਂ ਪਤਾ ਉਹਦੀ ਨਹੀਂ।
ਲੱਤ ਦੀ ਨਲੀ ਬਹੁਤ ਲੰਮੀ, ਬਹੁਤ ਹਾਈਟ ਨਹੀਂ, ਪਰ ਉਹ ਆਪਾਂ ਅਗਲੇ ਨੂੰ ਦੱਸ ਦਿੱਤਾ।
ਹਾਂ, ਵਧੀਆ ਸਾਫ ਸੁਥਰਾ ਕੰਮ ਕੀਤਾ ਇਹਨਾਂ ਨੇ ਅੱਜ ਤੱਕ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਆ ਜਾ।
ਆਹ ਚੰਬਾ ਵਛੇਰਾ ਜੀ, ਆਹ ਵਛੇਰਾ ਜੀ,
ਅੱਛਾ, ਇਹ ਵੀ ਵਛੇਰਾ ਆ ਗਿਆ। ਜੇ ਕਿਸੇ ਨੇ ਮਿੱਤਰੋ ਚੰਬਾ ਵਛੇਰਾ ਲੈਣਾ ਹੋਵੇ ਤਾਂ ਉਹ ਵੀ, ਹਾਂ, ਚੜਾਉਣ ਵਾਸਤੇ ਜਾਂ ਚੜ੍ਹਨ ਵਾਸਤੇ, ਅਰਦਾਸੇ ਕਰਾਉਣ ਵਾਸਤੇ।
ਚੜਾਉਣ ਚੜਾਉਣ ਵਾਸਤੇ ਲੈਣਾ ਹੋਵੇ ਜਾਂ ਸਵਾਰੀ ਵਾਸਤੇ ਚੜ੍ਹਨ ਵਾਸਤੇ ਲੈਣਾ।
ਅੱਗੇ ਬਾਈ ਆ ਇਹਦੇ ਬਾਰੇ।
ਆਹ ਮੱਝੂ ਕਲੈਨ ਦੀ ਵਛੇਰੀ ਹੈ ਜੀ, ਆਹ ਤਿੰਨ ਸਾਢੇ ਤਿੰਨ ਸਾਲ ਇਹਦੀ ਉਮਰ ਹੋਊਗੀ, ਖਾਲੀ ਹੈ ਜੀ, ਮੇਟ ਹੋਈ ਹੋਈ ਆ, ਚੈੱਕ 'ਚ ਨਹੀਂ ਆਉਂਦੀ ਹੈਗੀ।
ਅੱਛਾ, ਕਿੰਨ ਅੱਛਾ, ਮੌਕੇ ਦੀ ਕਿਵੇਂ ਇਹ ਹੁਣ? ਖਾਲੀ ਆ? ਠੀਕ ਹੈ। ਇਹ ਤੋਂ ਆਪਣੇ ਵਾਲੇ ਉਹ ਤੋਂ ਹੀ?
ਨਹੀਂ, ਇਹ ਮਿਲੀ ਹੈ ਜੀ ਨੀਲਾ, ਆਪਾਂ ਵਛੇਰਾ ਲਿਆਂਦਾ ਜੀ ਮੱਝੂ ਕਲੈਨ ਦਾ, ਬੜਾ ਚੰਗਾ ਨਕਾਂਦ ਨਕਾਂਦੀ ਤਰੇਹਠ ਚੌਂਹਠ ਇੰਚ ਹਾਈਟ ਦਾ, ਉਹ ਤਾਂ ਮਿਲੀ ਆ, ਫੋਟੋ ਵੀਡੀਓ ਦੇ ਦਾਂਗੇ ਮੀਟਿੰਗ
ਅੱਛਾ, ਉਹ ਤੋਂ। ਠੀਕ ਆ, ਠੀਕ ਆ। ਤੇ ਡਿਮਾਂਡ ਇਹਦੀ ਆਪਾਂ ਦੱਸ ਸਕਦੇ ਹੈਗੇ?
ਆਹ ਦੇ ਦਾਂਗੇ ਇੱਕ ਤੀਹ ਤੂੰ ਦੀ ਜੀ,
ਠੀਕ ਆ, ਠੀਕ ਆ। ਆ ਜਾਓ ਬਾਈ ਅੱਗੇ।
ਖਾਲੀ ਰਹਿ ਜੇ ਆਪਾਂ ਆਪਣੇ ਘੋੜੇ ਤੋਂ ਭਰਾ ਦਾਂਗੇ ਫ੍ਰੀ, ਅੰਦਰ ਦੀ ਗਾਰੰਟੀ ਹੋਊ।
ਠੀਕ ਆ, ਹਾਂ, ਇੰਨੀ ਗੱਲ ਆ ਵੀ ਘੋੜਾ ਚੱਲ ਆਪਣੇ ਕੋਲੇ ਹੈਗਾ ਵੀ ਉਹ।
ਜੋ ਤਾਂ ਓਏ ਖੱਬਾ ਪਵਾਈ ਪਈ ਆ ਪੈਰ।
ਤੇ ਆਹ ਬਾਈ
ਆਹ ਮੱਝੂ ਕੇ ਲੈਣ ਦੀ ਵਛੇਰੀ ਐਡਮ ਦੀ ਪੋਤੀ ਹੈ ਜੀ,
ਐਡਮ ਦੀ ਪੋਤੀ। ਠੀਕ, ਬਹੁਤ ਹੂੰ ਸੋਹਣੀ ਬਹੁਤ ਆ ਬਾਈ ਹਨਾ, ਘੱਟ ਕੰਡੀਸ਼ਨਾਂ ਚੰਗੀਆਂ ਬਹੁਤ।
ਬਹੁਤ ਚੰਗੀ ਬੱਚੀ, ਸੱਤ ਮਹੀਨੇ ਦੀ ਹੋਏ। ਜੋ ਤਾਂ ਖੋਲ ਕੇ ਦਿਖਾ ਓਏ ਵੀਰੇ। ਦੋਨਾਂ ਦੀ ਉਮਰ ਬਰਾਬਰ ਆ। ਮਾਰਵਾੜੀ ਚ ਬਰੀਕੀ ਚ ਆ ਗਈ ਆ, ਬਰੀਕੀ ਦੇ ਨਾਲ ਨਾਲ ਮਜ਼ਬੂਤੀ ਬਹੁਤ ਆ, ਧੌਣ ਦੇ ਨਾਲ ਕੰਨ ਕੁੰਡੀ ਵਾਲਾ ਜਮਾਂ ਛੋਟਾ ਕੰਨ ਲੱਗਿਆ, ਪੁੜਾ ਪੜਾ ਹਿੱਕ ਹੁੱਕ ਪੂਰੀ ਖੁੱਲੀ ਦੀ ਆ, ਮੰਨ ਲਓ
ਹੂੰ, ਮਜ਼ਬੂਤੀ ਆ ਗਈ। ਹਾਂ ਹਾਂ। ਕੈਮਰਾਮੈਨ ਆ ਗੱਡੀ ਤੋਂ ਅੱਗੇ ਕਰ ਲਾ, ਇੱਥੇ ਟਿਕਾ ਕੇ ਦਿਖਾ ਦੇ ਵਛੇਰੀ ਕਿਰਾਂ।
ਪੂਰੀ ਚੰਗੀ ਬਣਨ ਵਾਲੀ ਆ।
ਹਾਂ, ਦਿਲ ਖਿੱਚਦੀ ਆ ਯਾਰ, ਵਛੇਰੀ ਹੈਗੀ ਆ ਨਾ, ਸ਼ੋਅ ਕਰਦੀ ਆ ਮਿੱਤਰੋ ਵੀ ਵਛੇਰੀ ਵਾਕਈ ਹੈਗੀ ਆ, ਮੈਂ ਕੋਈ ਚੀਜ਼ ਆ। ਠੀਕ ਆ, ਆ ਜਾ ਬਾਈ ਕਿਰਾਂ, ਲੈ ਆ ਅੱਗੇ ਲੈ ਆ। ਬੰਨ੍ਹਦੇ ਆਪਾਂ ਮੋਟਾ ਮੋਟਾ ਕੈਮਰਾ ਮਾਰ ਦਈਏ। ਸੁੱਖ ਨਾਲ ਬਾਈ ਕੋਲੇ ਜਾਨਵਰ ਵੱਧ ਤੋਂ ਹੁੰਦੇ ਹੈਗੇ ਤੇ ਗਾਹ ਗੂਕ ਵੀ ਤੁਰੇ ਆਉਂਦੇ, ਇਹਨਾਂ ਨੇ ਗੱਲ ਕਰਨੀ ਹੁੰਦੀ ਹੈ।
ਆ ਆ ਵਛੇਰੀ ਸੂਰਜ ਮਿਆਲਾਂ ਵਾਲੇ ਦੀ ਪੋਤੀ ਆ ਜੀ, ਗੁਰਮੀ ਪਿੰਡ ਡੇਹਲੋਂ ਕੋਲ ਇਹਦਾ ਪਿਓ ਖੜਾ ਬਹੁਤ ਚੰਗਾ, ਉਹਦੀ ਬੱਚੀ ਆ।
ਠੀਕ ਆ। ਅੱਛਾ, ਠੀਕ ਆ। ਤੇ ਇਹਦੀ ਬਾਈ ਕੀ ਪ੍ਰਾਈਜ਼ ਆ?
ਆਹ ਟਾਈਮ ਤੇ ਕਰ ਲੈ ਬੱਚੇ, ਫੋਨ ਤੇ ਕਰ ਲੈ, ਦੋਨਾਂ ਹੀ ਬੱਚਿਆਂ ਦੀ ਡੀਐਨਏ ਦੀ ਗਾਰੰਟੀ।
ਫੋਨ ਤੇ ਕਰ ਲਾਂਗੇ ਬਾਕੀ। ਹਾਂ, ਜਿਹੜਾ ਕੋਈ ਉਹ ਜਿਹਾ ਦੱਸਣ ਵਾਲਾ ਹੁੰਦਾ ਉਹ ਦੱਸਦੀ ਵੀਡੀਓ 'ਚ, ਜਿਹੜਾ ਕੋਈ ਆਪਾਂ ਨੂੰ ਆਇਆ ਹੁੰਦਾ ਵੀ ਚੱਲ
ਹਾਂ, ਬਸ ਆਪਣਾ ਇਹ ਹੋਊ ਵੀ ਬਾਲ ਭੋਰੀਆਂ ਦੇ ਸਾਰੇ ਜਾਨਵਰ ਸਾਫ ਹੋਣ, ਦਗਾੜਾ ਨਹੀਂ ਹੋਊ ਕਿਸੇ ਦੇ, ਹਰਿੌਲ ਹੰਨਾ ਨਹੀਂ ਹੋਊ।
ਉਹਦਾ ਮੈਂ ਹਾਂ ਆਪਾਂ ਪਹਿਲਾਂ ਚ ਦੱਸਤਾ। ਠੀਕ ਆ, ਠੀਕ ਆ। ਤੇ ਇੱਧਰ ਮਹਿਫਲ ਤੇ ਵੀ ਮਾਰਦੇ ਕੈਮਰਾ। ਇਹ ਆ ਬਾਬਾ ਜੀਤਾ ਸਟੱਡ ਫਾਰਮ ਵਾਲਿਆਂ ਦੇ ਜੁੜੀ ਹੋਈ ਮਹਿਫਲ, ਸਾਰੇ ਯਾਰ ਮਿੱਤਰ ਇੱਥੇ ਆ ਕੇ ਬਿਰਾਜਮਾਨ ਹੁੰਦੇ ਆਗੇ, ਰੋਟੀ ਛਕੀ ਜਾਂਦੇ ਆ ਭਰਾ। ਆ ਜਾ ਬਾਈ ਕਿਰਾਂ, ਇੱਧਰ ਆ ਜਾ ਹੁਣ।
ਤੇ ਆਹ ਬਾਈ
ਆਹ ਚੰਬੀਆਂ ਘੋੜੀਆਂ ਦੋਨੇ ਜੀ, ਦੋਨੇ ਖਾਲੀ ਆ, ਅੰਦਰ ਦੀਆਂ ਚੈੱਕ।
ਹੂੰ ਆ ਜਿਹੜੀ ਕਾਲੀ ਚੰਬੀ ਆ ਗਈ, ਇਹਦੀ ਕੀ ਡਿਟੇਲ ਆ ਗਈ?
ਇਹ ਵੀਰੇ ਅਨਨੋਨ ਹੈ ਜੀ, ਮੌਕੇ ਤੇ ਖਾਲੀ, ਦੋਨੇ ਅੰਦਰ ਦੀਆਂ ਚੈੱਕ ਹੋਈਆਂ ਹੋਈਆਂ,
ਅੱਛਾ ਠੀਕ ਆ ਠੀਕ ਆ, ਦੋਨੇ ਅੰਦਰ ਦੀਆਂ ਚੈੱਕ ਆ, ਸਾਫ ਆ ਅੰਦਰ ਦੀਆਂ।
ਦੋਨੇ ਅੰਦਰ ਦੀਆਂ ਚੈੱਕ। ਹਾਂਜੀ ਹਾਂਜੀ, ਸਾਫ ਹੈ।
ਹਾਂ, ਹਾਈਟ ਕਿੰਨੀ ਹੋ ਲਗਭਗ ਇਹਨਾਂ ਦੀ ਦੋਵਾਂ ਦੀ ਹੈਗੀ ਆ ਨਾ?
ਸੱਠ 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 ਦਾ ਫੱਟੀ ਵਾਲੀ ਹੈਗੀ ਆ, ਇਹਦੀ ਤਾਂ ਸੱਠੋਂ ਪੂਰਾ ਬਾਹਰ ਹੀ ਹੋਊ ਜੀ, ਕਾਟ ਦੇ ਆਸ-ਪਾਸ।
ਹੂੰ ਇਹਨਾਂ ਦੀ ਫਿਰ ਡਿਮਾਂਡ
ਡਿਮਾਂਡ ਲੱਖੋਂ ਬਾਹਰ ਹੀ ਆ ਇਹਨਾਂ ਦੀ।
ਇੱਧਰ ਮਾਰਦੀ ਕੈਮਰਾ ਆ, ਲੱਖੋਂ ਬਾਹਰ ਆ ਡਿਮਾਂਡ। ਮਿੱਤਰੋ ਕਰ ਲਿਓ ਸੰਪਰਕ ਭਰਾ ਨਾਲ। ਬਾਕੀ ਮਿੱਤਰੋ ਇਹ ਨਾ ਕਹਿ ਦਿਓ ਬਾਈ ਨਾਲ ਗੱਲਬਾਤ ਜੇ ਤੁਸੀਂ ਫੋਨ ਤੇ ਕਰੋਗੇ ਤੁਹਾਨੂੰ ਡਿਮਾਂਡ ਦੱਸ ਦੂ ਬਾਈ ਵੀ ਜਿੱਥੋਂ ਤੱਕ ਛੱਡਣ ਵਾਲੀ ਆ।
ਹੂੰ, ਆਪਣਾ ਰੇਟ ਜਾਇਜ਼ ਹੋਊਗਾ।
ਹਾਂ, ਜਾਇਜ਼ ਰੇਟ ਦੇ ਜਾਨਵਰ ਹੁੰਦੇ ਹੈਗੇ।
ਆਹ ਗੱਭਣਾ ਪੰਜ ਸਾਢੇ ਪੰਜ ਮਹੀਨਿਆਂ ਦੀ,
ਅੱਛਾ, ਇਹ ਕਿਹੜੇ ਤੋਂ ਆ ਗਈ?
ਤਾਰੇ ਵਾਲੇ ਤੋਂ ਜੀ, ਮੱਲੇ ਵਾਲੇ ਡਾਕਟਰ ਵਾਲੇ।
ਠੀਕ ਆ, ਮੱਲੇ ਵਾਲੇ ਡਾਕਟਰ ਦੇ। ਤੇ ਸਵਾਰੀ ਸੂਰੀ ਕਰਾਉਂਦੀ ਆ ਵੀ?
ਸਵਾਰੀ ਤੁਰਦੀ ਬਹੁਤ ਆ ਜੀ, ਰੇਵੀਆ ਚਾਲ ਬਹੁਤ ਬਹੁਤ ਤੁਰਦੀ, ਪੱਚੀ ਤੀਹ ਤੇ ਰੇਵੀਆ ਜਾਂਦੀ ਹੈ।
ਬਹੁਤ ਤੁਰਦੀ ਆ। ਠੀਕ ਆ, ਲਓ ਹੂੰ ਲਓ ਮਿੱਤਰੋ, ਜੇ ਕਿਸੇ ਨੇ ਰੇਵੀਆ ਚਾਲ ਤੋਰਨ ਵਾਲੀ ਘੋੜੀ ਦੀ ਚੱਸ ਹੋਵੇ ਤਾਂ ਆਹ ਘੋੜੀ ਖਰੀਦ ਸਕਦੇ ਆ। ਇਹ ਕਿੱਥੋਂ ਤੱਕ ਬਣ ਜੂ ਫਿਰ?
ਇਹ ਤੁਹਾਨੂੰ ਕਿ ਮਾਰਕੀਟ ਨਾਲ ਸਸਤਾ ਆਪਣਾ ਜਿਹੜਾ ਮੈਂ ਆਈਡੀਆ ਦੇ ਦਿੰਦਾ, ਜਿਹੜਾ ਨਾਰਮਲ ਜਾਨਵਰ ਸੱਤਰ ਅੱਸੀ ਹਜ਼ਾਰ ਤੋਂ ਲੈ ਕੇ ਡੇਢ ਡੇਢ ਲੱਖ ਤਾਈਂ ਜ਼ਿਆਦਾ, ਉਦੋਂ ਉੱਤੇ ਚਾਰ ਪੰਜ ਜਾਨਵਰ ਜਿਹੜੇ ਜਿਹੜੇ ਜ਼ਿਆਦਾ ਚਾਰ ਪੰਜ ਜਾਨਵਰ ਜ਼ਿਆਦਾ ਨਹੀਂ ਤਾਂ ਡੇਢ ਸਵਾ ਡੇਢ ਦੇ ਇੱਥੇ ਰੇਂਜ 'ਚ ਜਾਨਵਰ ਆ।
ਠੀਕ ਆ, ਚੱਲ ਆਜੋ ਫਿਰ। ਹਾਂ, ਉਦੋਂ ਉੱਤੇ ਹਾਂ ਜ਼ਿਆਦੇ ਆ। ਠੀਕ ਆ, ਅੱਗੇ ਆਜੋ। ਠੀਕ ਆ, ਇਹਦੇ ਬਾਰੇ
ਆ ਵੀ ਬਸ਼ੇਰੀ ਹੈ ਜੀ, ਦੋ ਸਾਲ ਦੀ।
ਦੋ ਸਾਲ ਦੀ ਆ।
ਹਾਂਜੀ, ਅਨਨੋਨ ਹੈ ਜੀ।
ਇਹ ਕਿਹੜੇ ਦੀ ਆਪ? ਠੀਕ ਆ, ਆਹ ਗੱਲ ਹੋਈ ਆ ਮਿੱਤਰੋ, ਜਿਹੜਾ ਬਾਈ ਇਹ ਚੀਜ਼ ਹੈਗੀ ਆ ਜਿਹੜੀ ਪਤਾ ਵੀ ਡਿਟੇਲ ਦਾ।
ਕੋ ਚੀਜ਼ ਦਾ ਮੁੱਲ ਪੈਣਾ ਜੀ।
ਹਾਂ ਹਾਂ, ਬਾਕੀ ਯਾਰ ਜੱਜਮੈਂਟ ਹੋ ਜਾਂਦੀ ਅਗਲੇ ਨੂੰ ਵੇਖ ਕੇ, ਵਛੇਰੀ ਦੀਆਂ ਬਾਂਤਰਾਂ ਦੱਸ ਦਿੰਦੀਆਂ ਵੀ ਹੈਗੀ ਆ ਕੋਈ ਚੀਜ਼।
ਹਾਂ, ਕੱਲਾ ਲੈਣ ਵੀ ਕੀ ਕਰੋ ਜੱਜ, ਹਾਂ ਵੇਖ ਕੇ ਹੋਏ। ਹਾਂਜੀ ਹਾਂਜੀ ਹਾਂਜੀ,
ਬਲੱਡ ਲਾਈਨ ਤਾਂ ਹਰੇਕ ਦੀ ਹੁੰਦੀ ਆ ਅਸਲ, ਹਨਾ, ਪਰ ਹਾਂ ਉਹਦਾ ਪਤਾ ਨਹੀਂ ਹੁੰਦਾ।
ਘੋੜਾ ਤਾਂ ਹੁੰਦਾ ਜੀ, ਬਸ ਐਂ ਹੁੰਦਾ ਵੀ ਪਤਾ ਨਹੀਂ ਹੁੰਦਾ ਬਰੀਕੀ ਦਾ। ਹਾਂਜੀ,
ਤੇ ਅੱਗੇ ਆ ਜਾ ਭਰਾ।
ਆਹ ਘੋੜੀ ਆ, ਇਹ ਵੀ ਖਾਲੀ ਹੈ ਜੀ, ਪਰ ਬਾਡੀ ਬੁੱਢੀ ਬਹੁਤ ਆ ਘੋੜੀ ਦੀ, ਮੱਥੇ ਸਿਰ ਫੁੱਲ ਹੈ ਇਹਦੇ, ਮਜ਼ਬੂਤ ਬਹੁਤ ਆ ਜੀ, ਤੁਰਦੀ ਬਹੁਤ ਚੰਗਾ, ਬਹੁਤ ਸੋਹਣਾ ਤੁਰਦੀ।
ਅੱਛਾ, ਬਾਡੀ ਬਹੁਤ ਆ ਹਨਾ, ਮਜ਼ਬੂਤ ਆ ਗਈ। ਹੂੰ ਤੁਰਦੀ ਇਹ ਵੀ ਚੰਗਾ ਹੋਊ ਹਨਾ, ਬਾਂਤਰ ਜੀ ਦੱਸਦੀ ਇਹਦੀ ਵੀ ਤੋਰੇ ਵਾਲੀ ਆ।
ਹਾਂਜੀ ਹਾਂਜੀ,
ਠੀਕ ਆ, ਹਾਂ ਅੱਛਾ,
ਕੰਨ ਕੁੰਨ ਬਹੁਤ ਸੋਹਣਾ। ਇਹ ਮਊਆ ਘੋੜੀ ਆ, ਇਹਦੀ ਬਸ਼ੇਰੀ ਆਪਾਂ ਤਿੰਨ ਲੱਖ ਦੀ ਵੇਚੀ, ਬਹੁਤ ਜ਼ਿਆਦਾ ਚੰਗੀ, ਲਾਲ ਰਤਨ ਦੀ ਪੋਤੀ, ਬਹੁਤ ਜ਼ਿਆਦਾ ਚੰਗੀ ਹੈ, ਕਮੈਤ ਰੰਗ ਮੱਥੇ ਫੁੱਲ ਦੀ।
ਆ ਇਹਦੀ ਵਛੇਰੀ ਤਿੰਨ ਲੱਖ ਦੀ। ਹੂੰ ਬਹੁਤ ਠੀਕ ਹੈ। ਤੇ ਹੁਣ ਇਹਦਾ ਸੇਲ ਦਾ ਮਾਣਾ ਹੈ।
ਹਾਂਜੀ, ਨਹੀਂ ਆਪਾਂ ਜੋੜਾ ਸੂਈ ਸਵਾਈ ਲਿਆਂਦੀ ਸੇਲ ਵਾਲੀ, ਜਿਹੜੇ ਪੱਕੇ ਜਾਨਵਰ ਉਹ ਤਾਂ ਆਪਾਂ ਲਿਆਉਂਦੇ ਨੇ।
ਠੀਕ, ਅੱਛਾ ਅੱਛਾ ਅੱਛਾ। ਲਓ ਮਿੱਤਰੋ, ਇਹਦੇ ਬਾਰੇ ਵੀ ਕਰ ਲਿਓ ਸੰਪਰਕ। ਤੇ ਅੱਗੇ ਆ ਜਾ ਬਾਈ।
ਆਹ ਗੱਭਣ ਹੈ ਜੀ ਘੋੜੀ, ਪੰਜ ਕੁ ਮਹੀਨੇ ਪੰਜ ਮਹੀਨਿਆਂ ਦੀ ਜੀ
ਇਹ ਗੱਬਣ ਵੇਖੀ ਵੇਖੀ ਕੈਮਰਾਮੈਨ ਪਾਸੇ ਦੀ ਗੱਬਣ ਕਰਕੇ ਹੀ ਕੌੜਦੀ ਆ ਵੱਧ।
ਗੱਭਣ ਦਾ ਕਰ, ਘੋੜੇ ਨੇੜੇ ਹਣਕੀ ਜਾਂਦੇ ਆ ਨਾ।
ਹਾਂ
ਇਹਦੀ ਮਿਲਦੀ ਦੀ ਫੋਟੋ ਹੈ ਸਮੁੰਦਰ ਦੇ ਬੱਚੇ ਤੋਂ ਗੱਭਣ, ਮਿਲਦੀ ਦੀ ਫੋਟੋ ਵੀਡੀਓ ਹੀ ਮਿਲਦੀ।
ਠੀਕ ਆ ਠੀਕ ਆ ਠੀਕ ਤੇ ਅੱਛਾ
ਇਹ ਘੋੜੀ ਨਵੀਂ ਲਈ ਆਪਾਂ, ਇਹਦੇ ਮਗਰ ਬਸ਼ੀਰਾ ਬਹੁਤ ਚੰਗਾ ਸੀ, ਉਹ ਆਪਾਂ ਵੇਚਤਾ, ਫੋਟੋ ਬਸ਼ੀਰੇ ਦੀ ਮਿਲ ਜੂ।
ਠੀਕ ਆ ਠੀਕ, ਮੌਕੇ ਦੀ ਖਾਲੀ।
ਤੇ ਖਾਲੀ ਆ ਮੌਕੇ ਤੇ ਜੀ।
ਲਓ ਮਿੱਤਰੋ, ਆ ਜੋ ਤੁਹਾਨੂੰ ਸਾਰੇ ਜਾਨਵਰ ਦਿਖਾਤੇ ਆਪਾਂ।
ਇਹ ਪਵਨ ਤੋਂ ਗੱਭਣ ਆਪਣੇ ਕੋਲ, ਜਿਹੜਾ ਪਹਿਲਾਂ ਅਲੀ ਗੌਂਡਰ ਦਾ ਬੱਚਾ ਹੁੰਦੇ ਪੰਜ ਸਾਢੇ ਪੰਜ ਮਹੀਨੇ ਦੀ।
ਪਵਨ ਹੈ।
ਹਾਂਜੀ, ਇਹਦੀ ਇਕਾਹਠ ਇੰਚ ਹੋਊ ਜੀ,
ਹਾਈਟ ਇਹਦੀ ਕਿੰਨੀ ਹੋਊ? ਹੂੰ ਤੇ ਹੁਣ ਗੱਬ ਹਾਂ, ਕਿੰਨੇ ਚਿਰ ਦੀ ਹੋ ਗਈ?
ਸੌ ਪਰਸੈਂਟ ਨੁਕਰੇ ਦੇਣ ਦੇ ਚਾਂਸ ਹੈ ਜੀ। ਸਾਢੇ ਪੰਜ ਮਹੀਨੇ, ਸਾਢੇ ਪੰਜ ਮਹੀਨੇ ਗੱਭਣ ਜੀ।
ਸਾਢੇ ਪੰਜਾਂ ਦੀ। ਠੀਕ ਹੈ, ਸੌ ਪਰਸੈਂਟ ਹੀ ਦੇਊਗੀ।
ਹਾਂਜੀ, ਬਹੁਤ ਚਿੱਟਾ, ਸਾਰੇ ਵਾਲ ਪਿੰਡੇ ਸਾਰੇ ਵਾਲ ਹੀ ਚਿੱਟੇ ਆ ਜੀ।
ਢਿੱਡ ਢੁੱਡ ਬਹੁਤ ਥੱਲਿਓਂ ਹਨਾ ਚਿੱਟਾ ਪਿਆ ਯਾਰ। ਹਾਂ, ਬਾਕੀ ਗਰਦਨ ਹੋ ਗਈ ਥੱਲਿਓਂ ਚਿੱਟੀ, ਮੂੰਹ ਆ ਗਿਆ। ਸੌ ਪਰਸੈਂਟ ਚਾਂਸ ਪੂਰੇ ਆ ਇਹਦੇ ਵੀ। ਤੇ ਅੱਗੇ ਆ ਜਾ ਭਰਾ, ਇਹਦੇ ਬਾਰੇ ਦੱਸ।
ਆਹ ਖਾਲੀ ਹੈ ਘੋੜੀ ਜੀ।
ਅੱਛਾ ਜੀ,
ਹਾਂਜੀ
ਇਹ ਖਾਲੀ ਆ ਮੌਕੇ ਦੀ।
ਹਾਂਜੀ, ਮੌਕੇ ਖਾਲੀ।
ਤੇ ਉਮਰ ਚ ਕਿੰਨੀ ਹੋਊ ਇਹ?
ਉਮਰ ਜੋ ਹੋਊ ਪੰਜ ਸਾਢੇ ਪੰਜ ਸਾਲ ਦੀ ਜੀ।
ਠੀਕ ਆ। ਤੇ ਅੱਗੇ ਭਰਾ?
ਇਹ ਮਲਾਈ ਹੋਈ ਆਪਣੇ ਜੈਰਾਜ ਤੋਂ ਜੀ,
ਠੀਕ ਆ, ਠੀਕ ਆ, ਜੈ ਰਾਜ ਤੋਂ। ਇਹ ਹਜੇ ਚੈੱਕ ਤਾਂ ਨਹੀਂ ਆਈ?
ਚੈੱਕ ਨਹੀਂ ਹੋਈ ਜੀ।
ਠੀਕ ਆ। ਲਓ ਮਿੱਤਰੋ, ਆ ਸੀ ਬਾਬਾ ਜੀਤਾ ਸਟੱਡ ਫਾਰਮ ਵਾਲਿਆਂ ਦੇ ਜਾਨਵਰ। ਇੱਕ ਵਾਰੀ ਮੋਟਾ ਮੋਟਾ ਕੈਮਰਾ ਐ ਘਕਾ ਦੇ ਤੇ ਇੱਧਰ ਘਕਾ ਦੇ। ਇਹ ਸਾਰੇ ਜਾਨਵਰ ਮਿੱਤਰੋ ਇਹਨਾਂ ਕੋਲੇ ਸੇਲ ਤੇ ਆ ਗਏ। ਕੋਈ ਵੀ ਜਾਨਵਰ ਇਹਨਾਂ ਚੋਂ ਪਸੰਦ ਆਉਂਦਾ ਹੋਇਆ ਤਾਂ ਬਾਈ ਬਲਰਾਜ ਨਾਲ ਕਰ ਲਿਓ ਸੰਪਰਕ।
ਆ ਬੈਠੋ, ਜਾਵੜੋ ਗਾਂ ਉੱਥੇ ਪੀਓ ਚਾਹ ਪਾਣੀ।
ਬਾਈ ਦਾ ਨੰਬਰ ਚੱਲੂ ਸਕਰੀਨ ਤੇ।
ਜੱਗੇ ਓਏ ਬਾਈ, ਹੁਣ ਪਾਣੀ ਪਿਆ ਇੱਧਰ।
ਤੇ ਕੁਝ ਜਾਨਵਰਾਂ ਦੇ ਬਾਈ ਨੇ ਰੇਟ ਵੀਡੀਓ 'ਚ ਦੱਸਤੇ ਆ, ਤੇ ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਤੇ ਇਹਨਾਂ ਦੇ ਘਰੇ ਵੀ ਚੰਗੇ ਚੰਗੇ ਜਾਨਵਰ ਖੜੇ ਹੁੰਦੇ ਆ।
ਜਾਨਵਰ ਪੰਦਰਾਂ ਵੀਹ ਖੜੇ ਆ ਹਜੇ ਵੀ ਘਰੇ ਆਪਣੇ ਕੋਲ।
ਹਾਂ, ਬਾਕੀ ਬਾਈ ਦੇ ਯਾਰ ਆਹ ਬਾਹਲੀ ਵੱਡੀ ਗੱਲ ਆ ਵੀ ਜੇ ਕੋਈ ਨਵਾਂ ਬੰਦਾ ਆਉਂਦਾ ਨਾ ਚੱਲ ਕੇ, ਵੀ ਜਿੰਨੇ ਉਹਨੇ ਥੋੜੇ ਤੋਂ ਥੋੜੇ ਪੈਸੇ ਲਾਉਣੇ ਹੁਣ ਤਾਂ ਵੀ ਉਹ ਨਾਰਾਜ਼ ਨਹੀਂ ਹੁੰਦਾ, ਕਿਉਂਕਿ ਇਹਨਾਂ ਕੋਲੇ ਬਾਈ ਤੁਹਾਡੇ ਕੋਲੇ ਜਾਨਵਰ ਹਰ ਇੱਕ ਤਰ੍ਹਾਂ ਦਾ ਹੁੰਦਾ ਹਨਾ। ਘੱਟ ਤੋਂ ਘੱਟ ਕਿੱਥੋਂ ਤੋਂ ਸ਼ੁਰੂ ਹੋ ਜਾਂਦਾ ਆਪਣੇ ਕੋਲੇ?
ਸੱਤਰ ਹਜ਼ਾਰ ਤੋਂ ਆਪਣੇ ਤੋਂ ਸ਼ੁਰੂ ਹੋ ਜੀ,
ਹਾਂ, ਸੱਤਰ ਤੋਂ ਲੈ ਕੇ ਤੇ ਗਾਂਹ, ਹਾਂ, ਜਿਹੋ ਜੀ ਚੀਜ਼ ਚਾਹੀਦੀ ਉਹ ਜਿਹੇ ਜਾਨਵਰ ਹੁੰਦੇ ਹੈਗੇ।
ਜਿਹੀ ਜਿਹੀ ਚੀਜ਼ ਚਾਹੀਦੀ ਆ।
ਬਾਕੀ ਜ਼ਿਆਦਾਤਰ ਲੱਖ, ਸਵਾ ਲੱਖ, ਡੇਢ ਲੱਖ ਹਨਾ, ਇੱਥੋਂ ਤੱਕ ਦੇ ਜਾਨਵਰ ਬਹੁਤ ਵਧੀਆ ਕੰਡੀਸ਼ਨ ਦੇ ਜਾਨਵਰ ਇਹਨਾਂ ਕੋਲੋਂ ਮਿਲ ਜਾਂਦੇ ਆ। ਤੇ ਭਰਾਵਾਂ ਨੂੰ ਦਿਓ ਜਰੂਰ ਸੇਵਾ ਦਾ ਮੌਕਾ। ਧੰਨਵਾਦ ਬਾਈ ਜੀ।
ਧੰਨਵਾਦ।
ਤੇ ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਮਿਲਦੇ ਆ ਦੋਸਤੋ ਹੋਰ ਕਿਸੇ ਨਵੀਂ ਵੀਡੀਓ 'ਚ। ਜਿਹੜੇ ਭਰਾਵਾਂ ਨੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਦਿਲਦਾਰ ਬੰਦੇ ਨੂੰ ਸਬਸਕ੍ਰਾਈਬ ਕਰ ਲਓ।
ਕਿਆ ਹਾਲ ਹੈ?